ਫਾਜ਼ਿਲਕਾ ਦੇ ਪਿੰਡ ਵਸਾਖੇ ਵਾਲਾ ਖੂਹ ਦੇ ਵਿੱਚ ਪਿਛਲੇ ਮਹੀਨੇ ਹੋਈ ਲੜਾਈ ਦੇ ਮਾਮਲੇ ਦੇ ਵਿੱਚ ਇਨਸਾਫ ਦੀ ਮੰਗ ਨੂੰ ਲੈ ਕੇ ਪੀੜਤ ਪੱਖ ਥਾਣਾ ਸਦਰ ਦੇ ਵਿੱਚ ਪਹੁੰਚਾ ਜਿੱਥੇ ਉਹਨਾਂ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਉਹਨਾਂ ਦਾ ਕਹਿਣਾ ਹੈ ਕਿ ਲੜਾਈ ਨੂੰ 1 ਮਹੀਨਾ ਹੋ ਗਿਆ ਲੇਕਿਨ ਹਲੇ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ ਜਿਸ ਦੇ ਚਲਦਿਆਂ ਉਹਨਾਂ ਨੂੰ ਵਾਰ-ਵਾਰ ਥਾਣੇ ਚੱਕਰ ਲਗਾਣੇ ਪੈ ਰਹੇ ਹੈ ਅੱਜ ਉਹ ਪੂਰੇ ਪਰਿਵਾਰ ਨੂੰ ਲੈ ਕੇ ਥਾਣਾ ਸਦਰ ਦੇ ਵਿੱਚ ਪਹੁੰਚੇ ਜਿੱਥੇ ਉਹਨਾਂ ਵੱਲੋਂ ਇਨਸਾਫ ਦੀ ਫਰਿਆਦ ਲਗਾਈ ਗਈ ਹੈ ਅਤੇ ਮਾਮਲੇ ਦੀ ਪੂਰੀ ਜਾਣਕਾਰੀ ਮੀਡੀਆ ਦੇ ਨਾਲ ਸਾਂਝੀ ਕੀਤੀ ਗਈ ਹੈ ਉਧਰ ਥਾਣਾ ਸਦਰ ਦੇ ਐਸਐਚਓ ਦੇ ਨਾਲ ਜਦੋਂ ਇਸ ਬਾਰੇ ਦੇ ਵਿੱਚ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਕਾਰਵਾਈ ਕੀਤੀ ਜਾ ਚੁੱਕੀ ਹੈ ਉਹਨਾਂ ਨੇ ਇਸ ਬਾਰੇ ਦੇ ਵਿੱਚ ਹੋਰ ਵੀ ਜਾਣਕਾਰੀ ਮੀਡੀਆ ਦੇ ਨਾਲ ਸਾਂਝੀ ਕੀਤੀ ਹੈ ਜੀ ਸਰ ਕੀ ਨਾਮ ਹੈ ਤੁਹਾਡਾ ਗੁਰਦੀਪ ਸਿੰਘ ਜੀ ਕਿੱਥੋਂ ਦੇ ਰਹਿਣ ਵਾਲੇ ਹੋ ਸਾਖਿਆਲ ਖੋਦੇ ਕੀ ਗੱਲਬਾਤ ਹੋਈ ਅੱਜ ਸਦਰ ਥਾੜੇ ਦੇ ਬਾਹਰ ਖੜੇ ਹੋ ਫੋਟੋਆਂ ਇਹ ਲੈ ਕੇ 28 25 ਤਰੀਕ ਨੂੰ ਲੜਾਈ ਹੋਈ ਥਾੜੀ ਘਰੇਵਾਰਕ ਲੜਾਈ ਹੋਈ ਸਾਡੇ ਤੇ ਉਸ ਤੋਂ ਬਾਅਦ 1 ਮਹੀਨਾ ਹੋ ਗਿਆ ਸਾਨੂੰ ਗੇੜੇ ਖੜਦੇ ਨੇ ਥਾਣੇ 'ਚ ਸਭ ਕਹਿ ਦਿੰਦੇ ਨੇ ਬਸ ਕਾਰਵਾਈ ਹੋ ਜਾਂਦੀ ਐ ਕੋਈ ਥਾਣੇਦਾਰ ਕਹਿੰਦਾ ਇੱਕ ਦਿਨ ਰੁਕਜੋ ਸ਼ਾਮ ਨੂੰ ਕਰ ਦਿੰਨੇ ਆ ਅਜੇ ਤਿਕਣ ਕੋਈ ਕਾਰਵਾਈ ਨਹੀਂ ਹੋਈ ਕੁਛ ਨਹੀਂ ਘਰੇਵਾਰਕ ਲੜਾਈ ਹੋਈ ਆ ਆ ਫੋਟੋਆਂ ਆ ਕਿ ਨੇ ਵੀਡੀਓ ਵੀ ਵਾਇਰਲ ਹੋਈ ਸੀਗੀ ਸਾਰੇ ਦੋਸ਼ੀਆਂ ਦੇ ਆ ਸਭ ਫੋਟੋਆਂ ਆ ਕਿ ਸਾਡੇ ਕੋ ਕੋਰੂ ਰੂਹ ਕੇ ਰਹਾ ਆ ਅਰਜ਼ੀ ਵੀ ਲਾਈ ਸੀ ਕਿ ਕੋਈ ਕਾਰਵਾਈ ਅਜੇ ਤਿਕਣ ਨਹੀਂ ਹੋਈ ਅੱਜ ਮਿਲੇ ਸੀ ਐਸਐਚਓ ਸਾਹਿਬ ਨੂੰ ਨਹੀਂ ਅੱਜ ਅਜੇ ਤਿਕਣ ਨਹੀਂ ਟਕਰੇ ਅੱਜ ਮਿਲਾਂ ਨਹੀਂ ਆਏ ਐ ਐਸਐਚਓ ਸਾਹਿਬ ਨੂੰ ਹੈ ਨਹੀਂ ਇਸ ਟਾਈਮ ਇਸ ਟਾਈਮ ਨਹੀਂ ਹੈਗੇ ਕੀ ਕਿਹਾ ਗਿਆ ਬਸ ਆਹੀ ਕਹਿ ਕੇ ਡੋਰ ਦੇਣਾ ਬਸ ਕਰ ਦੇਣਾ ਕਾਰਵਾਈ ਹੋ ਗਈ ਬਸ ਸ਼ਾਮ ਨੂੰ ਵਜੇਗੀ ਜੀ ਇਸ ਗੱਲ ਨੂੰ ਲੈ ਕੇ ਕਿਸੇ ਹੋਰ ਅਫਸਰ ਨੂੰ ਮਿਲੇ ਨਹੀਂ ਤੁਸੀਂ ਸਰ ਏਐਸਆਈ ਥਾਣੇਦਾਰ ਨੂੰ ਮਿਲੇ ਸੀ ਜੀ ਰਾਜ ਸਿੰਘ ਨੂੰ ਉਹਨਾਂ ਕੋਲ ਹੀ ਸਾਡਾ ਹੈਗਾ ਪ੍ਰੂਫ ਸਾਰਾ ਉਹੀ ਕਹਿੰਦੇ ਨੇ ਬਸ ਕਾਰਵਾਈ ਕਰ ਦੇਣੇ ਜੀ ਅੱਜ ਨਹੀਂ ਸਵੇਰੇ ਕਰ ਦੇ ਸਾਡੇ ਘਰੇ ਵਾਰ ਕੇ ਲੜਾਈ ਹੋ ਗਈ ਮੇਰੇ ਤਾਂ ਤਿੰਨ ਛੋਟੇ ਛੋਟੇ ਬੱਚੇ ਹੈਗੇ ਨੇ ਕੰਨੀ ਗੁੱਡੀ ਰੱਖੀ ਮੇਰੀ ਉਹਨਾਂ ਪਹਿਲਾਂ ਵੀ ਵੀਡੀਓ ਵਾਇਰਲ ਹੋਈ ਸੀ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਉਹ ਬੰਦੇ ਦਾ ਪਿੰਡ 'ਚ ਮੌਜੂਦ ਹੈਗੇ ਨੇ ਹਾਂਜੀ ਹਾਂਜੀ ਸ਼ਰੀਆਮ ਸ਼ਰੀਆਮ ਉੱਤੇ ਸਾਹਮਣੇ ਬੈਠਦੇ ਨੇ ਜਿੱਥੇ ਅਸੀਂ ਕਮਰੇ ਬਣਾਏ ਨੇ ਇਸ ਟਾਈਮ ਕਮਰੇ ਮੌਜੂਦਾ ਖੜੇ ਨੇ ਦੋ ਕਮਰੇ ਕਿਹਣੀ ਸ਼ਫਤਾਂ ਨਹੀਂ ਲੱਗੀਆਂ ਚਾਰ ਦੁਵਾਰੀ ਵੱਲ ਨਾਲ ਰਹੀ ਸਰਕਾਰੀ ਕਮਰਾ ਆਇਆ ਸੀਗਾ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਜੀ ਦੁਵਾਰਾ ਕੋਈ ਲੜਾਈ ਤਾਂ ਨਹੀਂ ਹੋਈ ਦੁਵਾਰਾ ਲੜਾਈ ਹੋਣ ਦੇ ਚੰਨ ਸੀਗੇ ਨਹੀਂ ਜੀ ਜਿਵੇਂ ਕਿਸੇ ਕੋਲ ਸੁਣਦੇ ਆ ਉਹ ਕਹਿੰਦੇ ਨੇ ਅਸੀਂ ਦੁਵਾਰਾ ਕਰਨੀ ਹੈ ਜੀ ਸਰ ਕੀ ਨਾਮ ਹੈ ਤੁਹਾਡਾ ਪਰਮਜੀਤ ਕਿ ਗਲਵੱਤ ਕੀ ਹੋਈ ਅੱਜ ਫੋਟੋਆਂ ਪਕੜ ਕੇ ਸਦਰ ਥਾਣੇ ਦੇ ਬਾਹਰ ਕਿ 23 ਤਰੀਕ ਤੇ 5ਵੇਂ ਮਹੀਨੇ ਖਡਾ ਰੋਲਾ ਹੋਇਆ ਸੀਗਾ ਖੇਤ ਦੇ ਵਿੱਚ ਆਦੀ ਅਸੀਂ ਜਗਾ ਬਣਾਈ ਜਾਂਦੇ ਹਾਂ ਘਰ ਬਣਾਈ ਜਾਂਨੇ ਚਾਰ ਦਿਵਾਰੀ ਸਾਡੀ ਕੰਪਲੀਟ ਹੋਣਾ ਬਾ ਚੱਤਾ ਸਾਡੀਆਂ ਰੋਗੀਆਂ ਨੇ ਇਹਨਾਂ ਸਾਡੇ ਘਰੇ ਵੜ ਕੇ ਡਾਂਗਾ ਛੋਟੇ ਹਥਿਆਰ ਸਾਡੇ ਮੌਜੂਦ ਹੈਗੇ ਨੇ ਸਾਡੇ ਕੋਲ ਪ੍ਰੂਫ ਹੈਗਾ ਕੋਈ ਕਾਰਵਾਈ ਨਹੀਂ ਕੀਤੀ ਜੀ 70 ਦੇ ਵਿੱਚ ਸਾਨੂੰ ਪੰਜ ਗੇੜੇ ਹੋ ਗਏ ਪੰਚਾਇਤਾਂ ਦੋ ਵਾਰੀ ਅਸੀਂ ਲੈ ਕੇ ਇੱਥੇ ਆ ਚੁੱਕੇ ਹਾਂ ਸਰਪੰਚ ਨੂੰ ਵੀ ਇਹ ਗੱਲ ਕਹੀ ਗਈ ਹੈ ਸਰਪੰਚ ਸਾਹਿਬ ਨੇ ਵੀ ਅਸੀਂ ਕਾਰਵਾਈ ਕਰ ਦੇ ਜਦੋਂ ਰਾਜ ਸਿੰਘ ਨਾਲ ਗੱਲ ਕਰਦੇ ਆ ਉਹ ਵੀ ਕਹਿੰਦੇ ਅਸੀਂ ਕਾਰਵਾਈ ਕਰ ਦਿੰਨੇ ਅੱਜ ਸਵੇਰ ਕਾਲ ਕੀਤੀ ਸ਼ਾਮ ਨੂੰ 5 ਵਜੇ ਤੁਹਾਨੂੰ ਮਿਲਾਂਗੇ ਜੀ ਸ਼ਾਮ ਨੂੰ 5 ਵਜੇ 70 ਤੱਕ ਕੋਈ ਟਾਈਮ ਕੋਈ ਟਾਈਮ ਤਾਂ ਸਵੇਰ ਦਾ ਹੈ ਕਾਰਵਾਈ ਕਰਨੀ ਹੈ ਬੰਦੇ ਦੋਸ਼ੀ ਅਜੇ ਵੀ ਉਸ ਜਗ੍ਹਾ ਤੇ ਜਾਣਾ ਹੈ ਆਣਾ ਤਾਂ 24 ਘੰਟੇ ਹੀ ਹੈ ਜੀ ਪਰ ਸਾਡੀ ਕਾਰਵਾਈ ਕਿਉਂ ਕਰਦੇ ਸ਼ਾਮ ਨੂੰ ਸਾਨੂੰ ਕਿਉਂ ਟਾਲਦੇ ਨੇ ਸ਼ਾਮ ਨੂੰ 5 ਵਜੇ ਕਿਉਂ ਸਾਨੂੰ ਕਿਉਂ ਬੁਲਾਦੇ ਕੋਈ ਵਜ੍ਹਾ ਕਾਰਵਾਈ ਕਰਨੀ ਹੈ 1 ਮਹੀਨਾ ਹੋ ਗਿਆ ਕਿਉਂ ਨਹੀਂ ਕਰਦੇ ਜਦੋਂ ਫੋਨ ਕਰਨਾ ਸ਼ਾਮ ਨੂੰ ਕਰਦੇ ਸਵੇਰੇ ਕਰਦੇ 29 ਤਰੀਕ ਦਾ ਇਹਨਾਂ ਦਾ ਘਰ ਹਾਲ ਸੀਗਾ ਜੀ ਅਸੀਂ ਵੇਟ ਕੀਤੀ ਹੈ ਕਿਹੜਾ ਪਿੰਡ ਕਿਹੜਾ ਤੁਹਾਡਾ ਸਾਥੇ ਵਾਲਾ ਤਾਂ ਤੁਸੀਂ ਇਸ ਗੱਲ ਨੂੰ ਲੈ ਕੇ ਕੋਈ ਵੱਡੇ ਅਫਸਰ ਨੂੰ ਨਾਲ ਨਾਲ ਗੱਲਬਾਤ ਨਹੀਂ ਕੀਤੀ ਕੋਈ ਨਹੀਂ ਮਿਲੇ ਜੀ ਦਰਖਾਸਤ ਦਿੱਤੀ ਸੀ ਜੀ ਸਾਡੇ ਮੌਕੇ ਤੇ ਵੀਡੀਓ ਵਾਇਰਲ ਵੀ ਹੋਈ ਹੋਈ ਹੈ ਜੀ ਇਸ ਤੋਂ ਬਾਅਦ ਅਸੀਂ 70 3 4 ਵਾਰ ਆਏ ਹਾਂ ਕੋਈ ਡੀਐਸਪੀ ਸਾਹਿਬ ਨੂੰ ਜਾਂ ਕੋਈ ਐਸਐਸਪੀ ਸਾਹਿਬ ਨੂੰ ਕੋਈ ਮੰਗ ਪੱਤਰ ਵਗੈਰਾ ਨਹੀਂ ਦਿੱਤਾ ਪੰਚਾਇਤ ਲੈ ਕੇ ਆਏ ਸੀ ਦੋ ਵਾਰ ਐਸਐਚਓ ਸਾਹਿਬ ਦੇ ਕੋਲ ਗੱਲ ਹੋਈ ਸੀ ਵੀ ਉਹ ਕਹਿੰਦੇ ਕਰ ਦੇਣੇ ਕਰ ਅਸੀਂ ਵੇਟ ਕੀਤੀ ਹੈ ਜੀ ਇੱਕ ਮਹੀਨਾ ਇੱਕ ਮਹੀਨਾ ਬਾਅਦ ਮਜਬੂਰ ਹੋ ਕੇ ਅਸੀਂ ਸਾਰੀ ਫੈਮਿਲੀ ਆਦੀ ਲਿਆ ਕੇ ਪਿੰਡ ਦੇ ਬੰਦੇ ਲਿਆ ਕੇ ਅਸੀਂ ਇੱਥੇ ਆ ਗਏ ਅੱਜ ਕਿੰਨੇ ਲੋਕ ਹੋ ਜਿਹੜੇ ਲਗਭਗ ਇੱਥੇ ਪਹੁੰਚ ਇਹ ਪਿੰਡ ਵਾਸੀ ਨੇ ਜਾਂ ਪਰਿਵਾਰਿਕ ਮੈਂਬਰ ਨੇ ਸਾਡੇ 4 ਪਰਿਵਾਰਿਕ ਮੈਂਬਰ ਨੇ ਜੀ ਬਾਕੀ ਪਿੰਡ ਵਾਸੀ ਨੇ ਤਾਂ ਹੁਣ ਅੱਜ ਕੋਈ ਗੱਲਬਾਤ ਹੋਈ ਗੱਲਬਾਤ ਹੋਈ ਨਹੀਂ ਸੱਚਫਾ ਫਹਿਗੇ ਨਹੀਂ ਜਾਏ ਤਾਂ ਤੇ ਕੀ ਮੰਗ ਕੀ ਕਰਦੇ ਉਹਨਾਂ ਮੰਗ ਸਾਡੀ ਜੋ ਬੰਦੀ ਕਾਰਵਾਈ ਕਰਦਾ ਅਸੀਂ ਨਜਾਇਜ਼ ਨਹੀਂ ਕਰਾਉਣਾ ਗੈਜ ਕਰਾਉਣਾ ਘਰੇ ਵੜ ਕੇ ਸਾਡੇ ਸੱਟਾ ਮਾਰੀਆਂ ਨੇ ਸਾਡੇ ਕੋਲ ਪ੍ਰੂਫ ਹੈ ਵੀਡੀਓ ਹੈਗੀ ਹੈ ਜੀ ਇਹਦਾ ਵੀ ਪ੍ਰੂਫ ਨਹੀਂ ਬੰਦਾ ਸਾਨੂੰ ਸਤਰ ਜਵਾਬ ਦੇ ਦੇਵੇ ਅਸੀਂ ਅੱਜ ਤੋਂ ਬਾਅਦ ਸਤਰ ਨਹੀਂ ਆਵਾਂਗੇ ਸਾਡਾ ਕੋਈ ਬੰਦਾ ਮਰ ਜਾਂਦਾ ਮੌਕੇ ਤੇ ਅਸੀਂ ਸਤਰ ਨਹੀਂ ਆਵਾਂਗੇ ਜੀ ਸਰ ਕੀ ਕਹਿਣਾ ਚਾਹੋਗੇ ਕੋਈ ਵਿਸਾਖੇ ਵਾਲੇ ਖੂਦ ਆ ਕੋਈ ਮਾਮਲਾ ਸੀ ਤੇ ਉਸ ਦੇ ਵਿੱਚ ਅੱਜ ਤੁਹਾਨੂੰ ਬੰਦੇ ਮਿਲਣ ਨੂੰ ਆਸਤੇ ਵੀ ਆਏ ਸੀ ਤਾਂ ਸਾਨੂੰ ਵੀ ਬੁਲਾਇਆ ਸੀ ਗੱਲ ਇਸ ਤਰ੍ਹਾਂ ਜੀ ਗੁਰਦੀਪ ਸਿੰਘ ਪੁੱਤਰ ਗੁਰਦੀਪ ਸਿੰਘ ਦੂਜੇ ਪਾਸੇ ਤੋਂ ਮਨਜੀਤ ਸਿੰਘ ਪੁੱਤਰ ਜੰਗੀਲ ਸਿੰਘ ਇਹ ਆਪਸ ਰਿਸ਼ਤਾ ਰਹਿ ਗਿਆ ਜੀ ਇਹਨਾਂ ਦੀ ਲੜਾਈ ਹੋਈ ਸੀ ਆਪਸੀ ਲੜਾਈ ਹੋਣਾ ਬਾਕਲ ਹੋਈ ਸੀ ਵਸਤਾਲ ਫਾਜ਼ਲ ਦਾ ਜੀ ਅਸੀਂ ਇਸ ਸਾਈ ਸਾਡੇ ਰਾਜ ਸਿੰਘਾ ਜੀ ਉਹਨਾਂ ਜਾ ਕੇ ਉਹਨਾਂ ਦੇ ਧਿਆਨ ਦੇ ਕੇ ਦੋ ਬੰਦੇ ਕਰ ਵੀ ਕਰਤੀਏ ਸੀ ਇਹਨੂੰ ਸਮਝ ਆਇਆ ਭਾਈ ਲੋਕਣਾ ਤੁਸੀਂ ਸਾਕੀ ਰਿਸ਼ਤੇਦਾਰ ਹੈਗੇ ਜੀ ਇੱਕ ਛੋਟਾ ਕੇ ਕਰੇ ਉੱਥੇ ਪ੍ਰੈਣ ਤੋਂ ਲੜਾਈ ਹੋ ਗਈ ਨਾ ਨਹੀਂ ਹੁਣਸ ਵੱਲੋਂ ਜੋ ਬਣਦੀ ਕਾਰਵਾਈ ਕੀਤੀ ਗਈ ਕਰ ਦਿੱਤੀ ਕੀ ਕਾਰਵਾਈ ਉਹ ਕਹਿੰਦੇ ਕਾਰਵਾਈ ਕੋਈ ਕੀਤੀ ਨਹੀਂ ਗਈ 1 ਮਹੀਨਾ ਹੋ ਗਿਆ ਨਹੀਂ ਜੀ ਨਹੀਂ ਕਰ ਲਈ ਅਸੀਂ 28 ਤਰੀਕ ਨੂੰ ਕਰਦੇ 28 ਪੰਜ ਵਜੇ ਜੋ ਬਣਦੀ ਕਾਰਵਾਈ ਕਰਤੀ ਅਸੀਂ ਡਾਕਟਰ ਪਰ ਦੇਤੀ ਦੂਜਾ ਚੱਲ ਕੇ ਦਲਦ ਪਹੁੰਚਾ ਰਹੇ